ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਆਹ ਨੌਜਵਾਨ ਜਿਹੜਾ ਨਾ ਬੱਚਾ ਜੇ, ਇਹ ਨੌਵੀਂ 'ਚ ਪੜ੍ਹਦਾ। ਮੈਂ ਦੇਖ ਰਿਹਾ ਕਿ ਅੱਠਵੀਂ 'ਚ ਪੜ੍ਹਦੇ, ਨੌਵੀਂ 'ਚ ਪੜ੍ਹਦੇ ਜਾਂ ਸਾਡੇ ਇਹ ਨੌਜਵਾਨ, ਇਹ ਲਗਭਗ ਅੱਜ ਹਫ਼ਤਾ ਆ ਗਿਆ, ਇਹ ਆਪੋ ਆਪਣੇ ਸੰਦ, ਟਰੈਕਟਰ, ਟਰਾਲੀਆਂ ਲੈ ਕੇ, ਰਾਸ਼ਨ ਦੀਆਂ ਭਰ ਕੇ ਵੱਖ-ਵੱਖ ਥਾਵਾਂ ਦੇ ਉੱਤੇ ਜਾ ਰਹੇ ਆ ਤੇ ਲੋਕਾਂ ਨੂੰ ਜਿਹੜੀ ਫੌਰੀ ਰਾਹਤ ਦੀ ਲੋੜ ਹੁੰਦੀ ਸੀ, ਉਹ ਨੌਜਵਾਨਾਂ ਦੇ ਵੱਲੋਂ, ਪੰਥ ਦੇ ਵੱਲੋਂ, ਪੰਜਾਬ ਦੇ ਆਮ ਲੋਕਾਂ ਦੇ ਵੱਲੋਂ ਮੁਹੱਈਆ ਕਰਵਾਈ ਜਾ ਰਹੀ ਆ। ਦੂਜੀ ਗੱਲ ਇਹ ਦੇਖੋ ਵੀ ਅੱਜ ਹਫ਼ਤੇ ਦੇ ਕਰੀਬ ਹੋ ਗਿਆ ਵਾ ਇਸ ਆਫਤ ਨੂੰ ਆਈ ਨੂੰ, ਔਰ ਹਫ਼ਤੇ ਬਾਅਦ ਅੱਜ ਸਰਕਾਰ ਨੇ ਇਹਨੂੰ ਇੱਕ ਕੁਦਰਤੀ ਆਫਤ ਡਿਕਲੇਅਰ ਕੀਤਾ ਵਾ। ਹਫ਼ਤਾ ਇੱਕ ਸਰਕਾਰਾਂ ਸੁੱਤੀਆਂ ਰਹੀਆਂ ਔਰ ਲੋਕਾਂ ਨੂੰ ਮਰਨ ਦੇ ਲਈ ਛੱਡ ਦਿੱਤਾ ਗਿਆ, ਜਦੋਂ ਕਿ ਆਮ ਤੌਰ ਤੇ ਇਹ ਹੁੰਦਾ ਵੀ ਜਦੋਂ ਕੋਈ ਇਦਾਂ ਦੀ ਆਫਤ ਆਉਂਦੀ ਆ, ਇਹ ਕੁਦਰਤੀ ਆਫਤ ਆ ਜਾਂ ਨਹੀਂ ਆਫਤ, ਇਹ ਜਾਂਚ ਦਾ ਵਿਸ਼ਾ ਤੇ ਇਹਦੀ ਜਾਂਚ ਹੋਣੀ ਚਾਹੀਦੀ ਆ। ਪਰ ਚਲੋ ਅੱਜ ਇਹਨਾਂ ਨੇ ਕੁਦਰਤੀ ਆਫਤ ਜਿਵੇਂ ਸਵੇਰੇ ਡਿਕਲੇਅਰ ਕੀਤਾ, ਇਹਦੇ ਤੋਂ ਬਾਅਦ ਚਾਹੀਦਾ ਇਹ ਆ ਵੀ ਆ ਆਪਾਂ ਸਾਹਮਣੇ ਦੇਖ ਰਹੇ ਆ, ਵੇਖੋ ਲੋਕਾਂ ਦੀਆਂ ਪੈਲੀਆਂ, ਖੇਤ ਇਹ ਪੂਰੀ ਤਰ੍ਹਾਂ ਡੁੱਬ ਗਈਆਂ ਵਾ ਫਸਲਾਂ ਤੇ ਇਹਨਾਂ ਨੇ ਹੁਣ ਉੱਠਣਾ ਨਹੀਂ ਹੈਗਾ। ਇਹ ਇੱਕ ਕੋਈ ਇੱਕ ਏਕੜ ਨਹੀਂ ਆ, ਇਹ ਹਜ਼ਾਰਾਂ ਹੀ ਏਕੜ ਜਿਹੜੇ ਹੈਕਟੇਅਰ ਸਾਡੀ ਜ਼ਮੀਨ ਆ, ਫਸਲਾਂ ਵਾ ਜਿਹੜੀਆਂ, ਇਹ ਤਬਾਹ ਗਈਆਂ। ਇਹਦੇ ਤੋਂ ਇਲਾਵਾ ਲੋਕਾਂ ਦੇ ਘਰ ਢਹਿ ਗਏ ਆ। ਇਹਦੇ ਤੋਂ ਇਲਾਵਾ ਸਾਡੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਉਹ ਲੋਕ ਹੈਗੇ ਆ ਜਿਹੜੇ ਮੱਝਾਂ ਦਾ ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਆ, ਉਹ ਮਜ਼ਦੂਰਾਂ ਨਾਲ ਵੀ ਸੰਬੰਧਿਤ ਹੈਗੇ ਆ ਤੇ ਜ਼ਿਮੀਂਦਾਰਾਂ ਨਾਲ ਵੀ ਹੈਗੇ। ਜਿਹੜੇ ਆਮ ਲੋਕ ਆ, ਉਹਨਾਂ ਦੀਆਂ ਮੱਝਾਂ ਮਰ ਗਈਆਂ, ਉਹਨਾਂ ਦਾ ਕਿਵੇਂ ਗੁਜ਼ਾਰਾ ਚੱਲੂਗਾ? ਤੋ ਇਹ ਸਾਰੀ ਸਥਿਤੀ ਨੂੰ ਵੇਖਦਿਆਂ ਸਰਕਾਰ ਨੂੰ ਇਹਨਾਂ ਲਈ ਇੱਕ ਵਿਸ਼ੇਸ਼ ਪੈਕੇਜ ਜਿਹੜਾ ਐਲਾਨਣਾ ਚਾਹੀਦਾ ਔਰ ਇਹ ਇਨਸ਼ੋਰ ਕਰਨਾ ਚਾਹੀਦਾ ਵੀ ਹਰ ਲੋੜਵੰਦ ਤੱਕ ਉਹ ਜਿਹੜਾ ਫੰਡ ਆ ਉਹ ਪਹੁੰਚੇ, ਤਾਂ ਕਿ ਲੋਕ ਜਿਹੜੇ ਆਪਣੇ ਪੈਰਾਂ ਸਿਰ ਹੋ ਜਾਣ। ਇਹ ਕੋਈ ਲੋਕਾਂ ਲੋਕ ਭੀਖ ਨਹੀਂ ਮੰਗ ਰਹੇ, ਇਹ ਪੰਜਾਬ ਦੇ ਲੋਕਾਂ ਦਾ ਹੱਕ ਆ। ਅਸੀਂ ਵੀ ਇੱਥੋਂ ਦੇ ਪੰਜਾਬ ਦੇ ਲੋਕ ਜੀਐਸਟੀ ਹੋ ਗਿਆ ਜਾਂ ਦੂਜੇ ਟੈਕਸ ਹੋ ਗਏ, ਉਹ ਪ੍ਰੋਪਰ ਦਿੰਨੇ, ਉਹ ਸੈਂਟਰ ਕੋਲ ਵੀ ਜਾ ਰਹੇ, ਉਹ ਪੰਜਾਬ ਕੋਲ ਵੀ ਜਾ ਰਹੇ ਆ ਔਰ ਉਹਦੇ ਵਿੱਚੋਂ ਇਹਨਾਂ ਨੇ ਮਦਦ ਕਰਨੀ ਆ। ਲੋਕਾਂ ਦਾ ਹੱਕ ਹੀ ਲੋਕਾਂ ਨੂੰ ਦੇਣਾ। ਔਰ ਜਿਵੇਂ ਹਫਤਾ ਆ ਗਿਆ, ਕੋਈ ਬਹੁਤੇ ਪ੍ਰਸ਼ਾਸਨਿਕ ਅਧਿਕਾਰੀ, ਜਿਵੇਂ ਮੈਨੂੰ ਹੁਣੇ ਨੌਜਵਾਨਾਂ ਨੇ ਦੱਸਿਆ ਵੀ ਕਈ ਪਿੰਡ ਬਹੁਤ ਡੂੰਘੇ ਆ, ਦਸ ਦਸ ਫੁੱਟ ਹੇਠਾਂ ਜਾ ਕੇ ਆ, ਉੱਥੇ ਸਿਰਫ ਬੇੜੀਆਂ ਤੇ ਜਾਇਆ ਜਾ ਸਕਦਾ। ਅਜੇ ਤੱਕ ਕੋਈ ਵੀ ਗਵਰਨਮੈਂਟ ਜਿਹੜੀ ਆ ਬੇੜੀਆਂ ਮੁਹੱਈਆ ਨਹੀਂ ਕਰਵਾ ਸਕੀ ਤਾਂ ਕਿ ਉੱਥੋਂ ਤੱਕ ਰਾਹਤ ਪਹੁੰਚ ਸਕੇ। ਤੋ ਇਹਦੇ ਲਈ ਸਰਕਾਰਾਂ ਨੂੰ ਆਪਣੀਆਂ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਵਾ। ਇਹ ਲੋਕ ਸਾਡੇ ਡੁੱਬ ਰਹੇ ਆ। ਇਹ ਠੀਕ ਆ ਵੀ ਇਹ ਪੰਜਾਬ ਆ, ਪੰਥ ਆ, ਇਹ ਚੜ੍ਹਦੀ ਕਲਾ 'ਚ ਆ, ਜਿਵੇਂ ਨੌਜਵਾਨ ਆ ਜੈਕਾਰੇ ਛੱਡਦੇ ਹਰ ਥਾਂ ਦੇ ਉੱਤੇ ਜਾ ਰਹੇ ਆ। ਜੇ ਇਹ ਪੰਜਾਬ ਆਪ ਆਪਣੇ ਲੋਕਾਂ ਦੀ ਮਦਦ ਨਾ ਕਰਦਾ ਤੇ ਸਾਡੇ ਡੁੱਬੇ ਹੋਏ ਬੰਦਿਆਂ ਦਾ ਕੀ ਬਣਦਾ, ਮਾਲ ਡੰਗਰ ਦਾ ਕੀ ਬਣਦਾ? ਤੋ ਇਹ ਗੁਰੂ ਦੀ ਕਿਰਪਾ ਦੇ ਨਾਲ ਹੈਗਾ। ਬਾਕੀ ਇਹ ਇਹ ਇੰਨਾ ਪਾਣੀ ਵੇਖ ਕੇ, ਲੋਕਾਂ ਦੇ ਢੱਠੇ ਘਰ ਵੇਖ ਕੇ, ਮਰੀਆਂ ਮੱਝਾਂ ਵੇਖ ਕੇ, ਫਸਲਾਂ ਖਰਾਬ ਵੇਖ ਕੇ, ਮੈਨੂੰ ਤੇ ਇਤਿਹਾਸ ਚੇਤੇ ਆਉਂਦਾ ਸਤਾਰਾਂ ਸੌ ਉਨਤਾਲੀ ਦੇ ਵਿੱਚ ਦਿੱਲੀ ਦਾ ਬਾਦਸ਼ਾਹ ਹੈਗਾ ਸੀ ਮੁਹੰਮਦ ਸ਼ਾਹ ਰੰਗੀਲਾ।
ਅਯਾਸ਼ ਬਾਦਸ਼ਾਹ ਤਖਤ ਤੇ ਬਹਿ ਗਿਆ ਸੀ। ਨਾਦਰ ਸ਼ਾਹ ਨੇ ਜਦੋਂ ਹਮਲਾ ਕੀਤਾ ਤਾਂ ਇਹਨੇ ਕੋਈ ਤਿਆਰੀ ਨਹੀਂ ਕੀਤੀ ਪਹਿਲਾਂ। ਜਿਵੇਂ ਹੁਣ, ਜਿਵੇਂ ਮੈਂ ਕੱਲ੍ਹ ਹਰਿਆਣੇ 'ਚ ਜਾ ਕੇ ਆਇਆ, ਮੈਂ ਲਗਭਗ ਉਹਨਾਂ ਦੇ ਹਰ ਜਿਹੜਾ ਵੀ ਕੋਈ ਛੋਟੀ ਨਦੀ ਵਗਦੀ ਜਾਂ ਵੱਡੀ, ਮੈਨੂੰ ਉੱਥੇ ਮੁਲਾਜ਼ਮ ਦਿਖੇ। ਉੱਥੇ ਹਜ਼ਾਰਾਂ ਹੀ ਜਿਹੜੇ ਕੱਟੇ ਪਏ ਹੋਏ, ਮਿੱਟੀ ਦੇ ਭਰੇ ਹੋਏ, ਤਾਂ ਕਿ ਜਦੋਂ ਵੀ ਕੋਈ ਆਫਤ ਆਵੇ ਤੇ ਉਹ ਨਜਿੱਠਣ ਨੂੰ ਤਿਆਰ ਬੈਠੇ ਆ। ਪੰਜਾਬ ਦੇ ਵਿੱਚ ਜਦੋਂ ਹੜ੍ਹ ਆਇਆ, ਕਿੰਨੇ ਘੰਟੇ ਪਹਿਲਾਂ, ਚੌਵੀ ਘੰਟੇ ਜਾਂ ਅਠਤਾਲੀ ਘੰਟੇ ਪਹਿਲਾਂ ਸਾਡੇ ਲੋਕਾਂ ਨੂੰ ਸਰਕਾਰ ਨੇ ਆਗਾਹ ਕੀਤਾ ਵਾ ਵੀ ਇਹ ਪਾਣੀ ਆਉਣ ਵਾਲਾ ਤੇ ਕੋਈ ਲੋਕ ਆਪਣਾ ਹੀਲਾ ਕਰ ਲੈਣ, ਜਾਂ ਸਰਕਾਰ ਕੋਈ ਪ੍ਰਬੰਧ ਕੀਤਾ? ਨਹੀਂ ਕੀਤਾ। ਲੋਕ ਆਪ ਮੁਹਾਰੇ ਇੱਕ ਦੂਜੇ ਦੀ ਮਦਦ ਕਰ ਰਹੇ ਆ। ਤਾਂ ਉਦੋਂ ਦਿੱਲੀ ਦੇ ਵਿੱਚ ਜਿਹੜਾ ਮੁਹੰਮਦ ਸ਼ਾਹ ਰੰਗੀਲਾ ਸੀ, ਜਦੋਂ ਨਾਦਰ ਸ਼ਾਹ ਨੇ ਹਮਲਾ ਕੀਤਾ, ਉਹਦੀ ਅਯਾਸ਼ੀ ਕਰਕੇ ਅੱਧੀ ਦਿੱਲੀ ਵੱਢੀ ਸੀ ਨਾਦਰ ਸ਼ਾਹ ਨੇ ਉੱਥੇ। ਅੱਜ ਇਹੋ ਜਿਹੇ ਹਾਲਾਤ ਜਿਹੜੇ ਆ, ਪੰਜਾਬ ਦੇ ਕਿਸੇ ਇੱਕ ਹਾਕਮ ਦੇ ਕਰਕੇ ਅੱਜ ਪੰਜਾਬ ਡੁੱਬਿਆ ਫਿਰਦਾ ਵਾ। ਲੋਕ ਇੱਕ ਦੂਜੇ ਦੀ ਬਾਂਹ ਫੜ ਰਹੇ ਆ, ਸਰਕਾਰ ਕਿਤੇ ਦਿਸਦੀ ਨਹੀਂ ਆ। ਅੱਜ ਲੋੜ ਆ, ਜਿਵੇਂ ਪੰਜਾਬ ਇੱਕ ਮੁੱਠਤਾ ਦੇ ਨਾਲ ਇੱਕ ਦੂਜੇ ਦਾ ਸਹਾਰਾ ਬਣ ਰਿਹਾ, ਜਦੋਂ ਪਾਣੀ ਉਤਰਨਾ ਵਾ ਉਹਦੇ ਤੋਂ ਬਾਅਦ ਲੋਕਾਂ ਨੂੰ ਬੀਜ ਚਾਹੀਦਾ ਵਾ, ਉਹਦੇ ਤੋਂ ਬਾਅਦ ਲੋਕਾਂ ਦੇ ਸੰਦ ਖਰਾਬ ਹੋ ਗਏ, ਮਸ਼ੀਨਰੀ ਦੀ ਰਿਪੇਅਰ ਚਾਹੀਦੀ ਆ, ਉਹਦੇ ਤੋਂ ਬਾਅਦ ਜਿਨ੍ਹਾਂ ਦੀਆਂ ਮੱਝਾਂ ਮਰ ਗਈਆਂ ਉਹਨਾਂ ਨੂੰ ਕੋਈ ਨਾ ਕੋਈ ਰਿਲੀਫ ਚਾਹੀਦਾ ਵਾ। ਉਹਦੇ ਲਈ ਵੀ ਸਾਰਿਆਂ ਨੂੰ ਮਿਲ ਜੁਲ ਕੇ ਉਪਰਾਲੇ ਕਰਨੇ ਚਾਹੀਦੇ। ਬਾਕੀ ਜਿਵੇਂ ਮਹਾਂਪੁਰਸ਼ਾਂ ਨੇ ਦੱਸਿਆ ਭਈ ਜਿਹੜੇ ਡੂੰਘੇ ਪਿੰਡ ਆ ਸਾਡੇ, ਉੱਥੇ ਕਈ ਥਾਵਾਂ ਤੇ ਅਜੇ ਬਹੁਤੀਆਂ ਥਾਵਾਂ ਤੇ, ਕੁਛ ਇੱਕ ਥਾਵਾਂ ਤੇ ਰਾਹਤ ਨਹੀਂ ਗਈ। ਇਹ ਆਪਾਂ ਸਾਰਿਆਂ ਨੂੰ ਇਨਸ਼ੋਰ ਕਰਨਾ ਚਾਹੀਦਾ। ਮੈਂ ਸਾਰੀ ਕੌਮ ਨੂੰ ਅਪੀਲ ਵੀ ਕਰਦਾ ਭਈ ਜਿੱਥੇ ਸਾਰੀ ਕੌਮ ਸ਼ਾਬਾਸ਼ੀ ਦੇ ਹੱਕਦਾਰ ਆ, ਨੌਜਵਾਨ ਸਾਡੇ ਜਿਹੜੇ ਬਹੁਤ ਚੜ੍ਹਦੀ ਕਲਾ ਦੇ ਨਾਲ ਜਾ ਰਹੇ ਆ, ਉਥੇ ਆਪਾਂ ਸਾਰਿਆਂ ਨੂੰ ਇਹ ਚਾਹੀਦਾ ਵਾ ਵੀ ਜਿੱਥੇ ਆਪਾਂ ਰਾਸ਼ਨ ਦਿੰਨੇ ਆ, ਪਿੰਡ ਦੇ ਵਿੱਚ ਕੋਈ ਵੀ ਲੋੜਵੰਦ ਨਾ ਰਵੇ, ਹਰੇਕ ਤੱਕ ਪਹੁੰਚੇ। ਆਪਾਂ ਕੋਈ ਇਸ ਤਰੀਕੇ ਦੇ ਨਾਲ ਉਹਨੂੰ ਵੰਡੀਏ, ਚਾਰਾ ਵੀ ਇਸ ਤਰੀਕੇ ਨਾਲ ਵੰਡੀਏ, ਜਿਹੜੇ ਡੂੰਘੇ ਪਿੰਡ ਵਾ ਉੱਥੋਂ ਤੱਕ ਵੀ ਪਹੁੰਚ ਹੋਵੇ। ਚਾਹੀਦਾ ਤੇ ਇਹ ਵੀ ਹਰ ਪਿੰਡ ਦੇ ਵਿੱਚ ਸਰਕਾਰ ਦੇ ਦੋ ਨੁਮਾਇੰਦੇ ਬੈਠੇ ਹੁੰਦੇ, ਜਿਹੜੇ ਪਹਿਲਾਂ ਤੇ ਵੇਖਦੇ ਵੀ ਨੁਕਸਾਨ ਕੀ ਹੋਇਆ, ਫੇਰ ਉਹ ਦੱਸਦੇ। ਪਰ ਇੱਥੇ ਆਪਾਂ ਸਾਰੇ ਦੇਖ ਰਹੇ, ਆਮ ਬੰਦੇ ਫਿਰਦੇ ਪਏ ਆ, ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਆ। ਇਹ ਪੰਥ ਨੂੰ ਹੁਣ ਆਪ ਹੀ ਇੱਕ ਅਨੁਸ਼ਾਸਨ ਦੇ ਨਾਲ, ਜ਼ਿੰਮੇਵਾਰੀ ਦੇ ਨਾਲ ਹਰ ਬੰਦੇ ਤੱਕ ਰਾਹਤ ਪਹੁੰਚੇ, ਇਦਾਂ ਦੇ ਯਤਨ ਕਰਨੇ ਚਾਹੀਦੇ ਆ। ਰਸਦਾਂ ਬਹੁਤ ਆਈਆਂ ਪਈਆਂ ਵਾ, ਇਹਨਾਂ ਨੂੰ ਹੁਣ ਹੋਰ ਢੰਗ ਤਰੀਕੇ ਦੇ ਨਾਲ, ਵਧੀਆ ਢੰਗ ਨਾਲ ਵੰਡਣ ਦੀ ਲੋੜ ਆ, ਤਾਂ ਕਿ ਹਰੇਕ ਤੱਕ ਰਾਹਤ ਪਹੁੰਚੇ। ਬਾਕੀ ਮੈਂ ਪੰਜਾਬ ਦੇ ਸਮੁੱਚੇ ਨੌਜਵਾਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਮੈਂ ਗੁਰੂ ਅੱਗੇ ਅਰਦਾਸ ਕਰਦਾ, ਸੱਚਿਆ ਪਾਤਸ਼ਾਹ, ਇਹ ਜਿਹੜੇ ਕੌਮ ਦੇ ਜਵਾਨ ਆ ਸਾਡੇ, ਇਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ। ਪ੍ਰੋਫੈਸਰ ਪੂਰਨ ਸਿੰਘ ਦੇ ਕਹਿਣ ਦੇ ਮੁਤਾਬਕ ਵੀ ਇਹ ਜਿਹੜਾ ਪੰਜਾਬ ਆ, ਇਹ ਗੁਰੂ ਦੇ ਆਸਰੇ ਤੇ ਜਿਉਂਦਾ, ਤੇ ਅੱਜ ਨੌਜਵਾਨਾਂ ਨੇ ਫੇਰ ਦੱਸਿਆ। ਫੇਰ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਮਹਾਂਪੁਰਸ਼ ਬੰਨ ਬੰਨ ਰਹੇ ਆ, ਕਿਤੇ ਮਹਾਂਪੁਰਸ਼ ਕਾਰ ਸੇਵਾ ਕਰਵਾ ਰਹੇ ਆ, ਲੰਗਰ ਲਾ ਰਹੇ ਆ, ਕਾਰ ਸੇਵਾ ਵਾਲੀਆਂ ਸਾਡੀਆਂ ਸੰਪਰਦਾਵਾਂ ਸਾਰੀਆਂ ਹੀ ਜੁਟ ਗਈਆਂ ਵਾ। ਇਹਦੇ ਤੋਂ ਇਲਾਵਾ ਹੋਰ ਸਾਡੀਆਂ ਸਿੱਖ ਜਥੇਬੰਦੀਆਂ, ਮੈਂ ਸਾਰਿਆਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦਾ ਤੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਅੱਗੇ ਬੇਨਤੀ ਕਰਦਾ, ਸੱਚਿਆ ਪਾਤਸ਼ਾਹ, ਇਹ ਤੇਰਾ ਪੰਜਾਬ ਆ, ਤੇਰਾ ਪੰਥ ਆ, ਤੂੰ ਹੀ ਬੌੜੀ ਕਰਨ ਵਾਲਾ ਵਾ, ਤੂੰ ਹੀ ਸਾਡਾ ਸਹਾਰਾ ਵਾ, ਤੂੰ ਹੀ ਬਾਂਹ ਫੜਨ ਵਾਲਾ ਵਾ।
ਸਾਡੇ ਨੌਜਵਾਨਾਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਬਖਸ਼, ਦ੍ਰਿੜਤਾ ਬਖਸ਼, ਇਹ ਸੇਵਾ ਕਰਦੇ ਰਹਿਣ। ਹਾਕਮਾਂ ਨੂੰ ਸਮੱਤ ਬਖਸ਼। ਇਹ ਹਾਕਮ ਸਾਡੇ ਕਰਕੇ ਆ, ਜੇ ਜਨਤਾ ਨਾ ਹੋਵੇ ਤੇ ਕੋਈ ਹਾਕਮ ਨਹੀਂ ਆ। ਇਹ ਆਪਣੇ ਲੋਕਾਂ ਦੀ ਸਾਰ ਲੈਣ ਤੇ ਜਿਹੜਾ ਵੀ ਨੁਕਸਾਨ ਹੋਇਆ ਵਾ, ਉਹ ਹਰੇਕ ਨੂੰ ਉਹਨਾਂ ਦਾ ਹੱਕ ਜਿਹੜਾ ਉਹ ਜ਼ਰੂਰ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।